ਕਾਸਮੈਟਿਕ ਤੁਸੀਂ ਆਪੋ ਆਪਣੇ ਹਿਸਾਬ ਨਾਲ ਸੋਚਣਾ ਹੈ ਕਿਹੜਾ ਤੁਸੀਂ ਯੂਜ਼ ਕਰ ਰਹੇ ਹੋ, ਲੇਕਿਨ ਰੈਫਰੈਂਸ ਤੁਹਾਨੂੰ ਮੈਂ ਦੇ ਰਿਹਾ ਪ੍ਰੋਪਰ। ਸੋਚਣ ਵਾਲੀ ਗੱਲ ਇਹ ਕਿ ਅਸੀਂ ਮਾਡਰਨ ਯੁੱਗ ਦੇ ਵਿੱਚ ਆ ਗਏ ਹਾਂ, ਪਰ ਚੀਜ਼ਾਂ ਦੀ ਪਰਖ ਕਰਨਾ ਭੁੱਲ ਗਏ ਹਾਂ। ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਜਦੋਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਾਸਮੈਟਿਕ, ਭੈਣ ਜੀ ਮੈਂ ਤੁਹਾਨੂੰ ਕੁਐਸਚਨ ਕਰਦਾ ਹਾਂ, ਜਦੋਂ ਕਾਸਮੈਟਿਕ ਚੂਜ਼ ਕਰਦੇ ਹੋ ਤਾਂ ਕਾਸਮੈਟਿਕ 'ਚ ਸਭ ਤੋਂ ਪਹਿਲੀ ਕਿਹੜੀ ਚੀਜ਼ ਦੇਖਦੇ ਹੋ? ਫੋਰ ਐਗਜ਼ਾਮਪਲ ਕੋਈ ਪੈਕਿੰਗ ਹੈ ਕਾਸਮੈਟਿਕ, ਮੰਨ ਲਓ ਕੀ ਦੇਖਦੇ ਹੋ ਵੈਸੇ ਤੁਹਾਡੇ ਹਿਸਾਬ ਨਾਲ? ਬ੍ਰਾਂਡ ਦੇਖਦੇ ਹਾਂ ਆਪਾਂ, ਹੋਰ ਕੀ ਚੀਜ਼ ਦੇਖਦੇ ਹਾਂ ਆਪਾਂ ਉਹਦੇ ਤੇ? ਲੁੱਕ, ਬ੍ਰਾਂਡ ਔਰ ਲੁੱਕ, ਬਿਲਕੁਲ ਸਹੀ ਹੈ। ਬ੍ਰਾਂਡ ਔਰ ਲੁੱਕ ਦੇਖਿਆ ਜਾਂਦਾ ਹੈ ਅੱਜ ਦੇ ਸਮੇਂ ਦੇ ਵਿੱਚ, ਔਰ ਇੱਥੇ ਹੀ ਸਾਰਾ ਘਾਲਾ ਮਾਲਾ ਹੈ। ਕਿਉਂ? ਲੇਬਲ ਤੇ ਦਿੱਤਾ ਹੈ ਬਹੁਤ ਵੱਡਾ ਤੁਲਸੀ ਦਾ ਪੱਤਾ, ਐਲੋਵੇਰਾ ਦਾ ਟਰੀ, ਜਾਂ ਉਹਦੇ ਉੱਪਰ ਨੀਮ ਦਾ ਦਰਖਤ ਬਹੁਤ ਵੱਡਾ। ਐਕਚੁਅਲ ਦੇ ਵਿੱਚ ਜਦੋਂ ਤੁਸੀਂ ਕਾਸਮੈਟਿਕ ਪਰਚੇਜ਼ ਕਰਨਾ ਹੈ, ਬ੍ਰਾਂਡ ਪੈਕਿੰਗ ਤੋਂ ਵੀ ਪਹਿਲਾਂ ਉਹਦਾ ਇੰਗਰੀਡੀਐਂਟਸ ਪੜ੍ਹਨਾ ਹੈ, ਕਿਉਂਕਿ ਉਹਦੇ 'ਚ ਛੁਪਿਆ ਹੈ ਤੁਹਾਡੀ ਕੁਦਰਤੀ ਸੁੰਦਰਤਾ ਦਾ ਰਾਜ। ਉਸ ਪ੍ਰੋਡਕਟ ਦੇ ਵਿੱਚ ਤਾਂ ਦਿਖਾਇਆ ਗਿਆ ਕਿ ਇਸਮੇਂ ਛਿਪਾ ਹੈ ਆਪਕੀ ਸੁੰਦਰਤਾ ਦਾ ਰਾਜ, ਪਰ ਉਹਦੇ ਇੰਗਰੀਡੀਐਂਟਸ 'ਚ ਛੁਪਿਆ ਹੋਇਆ ਹੈ ਤੁਹਾਡੀ ਕੁਦਰਤੀ ਸੁੰਦਰਤਾ ਦਾ ਰਾਜ, ਕਿ ਉਹ ਕਿੰਨੇ ਪਰਸੈਂਟ ਕੁਦਰਤੀ ਹੈ। ਇਹਦਾ ਸੱਚਾਈ ਇੰਗਰੀਡੀਐਂਟਸ 'ਚ ਹੈ। ਔਰ ਜਦੋਂ ਤੁਸੀਂ ਦੇਖੋਗੇ ਲੇਬਲ ਤੇ ਲੱਗੀ ਹੈ ਵੱਡੀ ਸਾਰੀ ਤੁਲਸੀ ਦਾ ਪੱਤਾ, ਵੱਡਾ ਸਾਰਾ ਐਲੋਵੇਰਾ ਦਾ ਪੱਤਾ, ਲੀਫ ਲੱਗਾ ਹੋਇਆ ਹੈ, ਪਰ ਜਦੋਂ ਤੁਸੀਂ ਉਹਦੀ ਇੰਗਰੀਡੀਐਂਟਸ ਪੜ੍ਹੋਗੇ ਉੱਥੇ ਲਿਖਿਆ ਹੋਊਗਾ ਇਹ ਤੁਲਸੀ ਦਾ ਜਿਹੜਾ ਆਇਲ ਹੈ ਜਾਂ ਇਹ ਤੁਲਸੀ ਦਾ ਜਿਹੜਾ ਪੱਤਾ ਬਾਹਰ ਦਿਖਾਇਆ ਗਿਆ ਉਹ ਪਾਇਆ ਗਿਆ ਇੱਕ ਪਰਸੈਂਟ, ਬਾਕੀ ਕੀ ਹੈ ਉਹੀ ਸਾਰੇ ਦੇ ਸਾਰੇ ਟੌਕਸਿਕ ਕੈਮੀਕਲਸ। ਉਹ ਕਿਵੇਂ ਡਿਟੇਲ ਦਊਂਗਾ ਉਹਦੀ ਕਿਹੜੇ ਕਿਹੜੇ ਨੇ। ਹੁਣ ਇਹ ਕੰਮ ਕਿਵੇਂ ਕਰਦੇ ਆ, ਹੁਣ ਲੌਜਿਕ ਤੇ ਆ ਜਾਈਏ। ਬੱਚੀਆਂ ਜਿਹੜੀਆਂ ਤੇਰਾਂ ਸਾਲ ਤੋਂ ਇੱਕੀ ਸਾਲ ਵਾਲੀਆਂ ਨੇ ਉਹ ਪੈਂਹਠ ਪਰਸੈਂਟ ਕਾਸਮੈਟਿਕ ਕੰਜ਼ਿਊਮ ਕਰ ਰਹੀਆਂ ਨੇ ਇਸ ਟਾਈਮ ਤੇ, ਪੈਂਹਠ ਪਰਸੈਂਟ। ਇਹ ਉਮਰ ਕਿੰਨੀ ਹੈ? ਤੇਰਾਂ ਤੋਂ ਇੱਕੀ। ਔਰ ਜਿਹੜਾ ਲਿਪਸਟਿਕ ਹੈ ਸਭ ਤੋਂ ਜ਼ਿਆਦਾ ਇਹਨੂੰ ਹਰ ਜਿਹੜੀ ਹਰ ਔਰਤ ਦੀ ਕੋਸ਼ਿਸ਼ ਹੁੰਦੀ ਕਿ ਕਮ ਸੇ ਕਮ ਚਲੋ ਜੇ ਜਾਣਾ ਹੈ ਬੁੱਲਾਂ ਤੇ ਲਿਪਸਟਿਕ ਤਾਂ ਲਗਾਈ ਜਾਈਏ। ਰਿਸਰਚ ਦੇ ਮੁਤਾਬਕ ਸਾਢੇ ਚਾਰ ਕਿਲੋ ਲਿਪਸਟਿਕ ਇੱਕ ਔਰਤ ਪੂਰੇ ਜੀਵਨ ਦੇ ਵਿੱਚ ਖਾ ਜਾਂਦੀ ਹੈ। It's a research, ਇਹ ਮੇਰਾ ਕੋਈ ਨਿੱਜੀ ਵਿਊ ਨਹੀਂ ਹੈਗਾ। ਸਾਢੇ ਚਾਰ ਕਿਲੋ। ਹੁਣੇ ਤੁਹਾਡੇ ਤੁਹਾਨੂੰ ਟੇਬਲ ਦਿੱਤਾ ਗਿਆ ਹੈ, ਇੰਨੀ ਸੈਂਸਿਟਿਵ ਬੋਡੀ, ਤੇ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਕਿ ਲਿਪਸਟਿਕ ਬਣਦੀ ਕਿਹਦੇ ਤੋਂ ਹੈ। ਕਦੀ ਪੁੱਛਿਆ ਲਿਪਸਟਿਕ ਕਿਹਦੇ ਤੋਂ ਬਣਦੀ ਹੈ? ਲੈਡ ਤੋਂ ਬਣਦੀ, ਉਹਦੇ ਅੰਦਰ ਲੈਡ ਦੀ ਮਾਤਰਾ ਹੈ। ਲੈਡ ਮੀਨਸ ਸਿੱਕਾ, ਜਿਹਦੇ ਸੈੱਲ ਬਣਦਾ, ਬੈਟਰੀਆਂ ਬਣਦੀਆਂ।
ਇਹ ਲਿਪਸਟਿਕ ਦੇ ਅੰਦਰ ਹੈ। ਔਰ ਕਿੱਥੇ ਲਗਾ ਰਹੇ ਆਪਾਂ ਇਹਨੂੰ? ਲਿਪਸ ਸਭ ਤੋਂ ਸੈਂਸਿਟਿਵ ਨੇ, ਕਿਉਂਕਿ ਇੱਥੇ ਜਿਹੜੀ ਚੀਜ਼ ਤੁਸੀਂ ਲਗਾਓਗੇ, ਸੈਕਿੰਡ ਦੇ ਦਸਵੇਂ ਹਿੱਸੇ 'ਚ ਬ੍ਰੇਨ ਤੇ ਜਾਂਦੀ ਹੈ। ਸੈਕਿੰਡ ਦੇ ਕਿੰਨਵੇਂ ਹਿੱਸੇ 'ਚ? ਦਸਵੇਂ ਹਿੱਸੇ 'ਚ ਬ੍ਰੇਨ ਤੇ ਜਾਂਦੀ ਹੈ ਔਰ ਇਹਦਾ ਸਿੱਧਾ ਇੰਪੈਕਟ ਜਾਂਦਾ ਹੈ। ਔਰਤ ਦੇ ਦੋ ਅਨਮੋਲ ਰਤਨ ਨੇ ਜਿਹਦੇ ਕਰਕੇ ਔਰਤ ਹੈਲਦੀ ਔਰ ਅਨਹੈਲਦੀ ਡਿਸਾਈਡ ਹੁੰਦੀ ਹੈ। ਅਨਮੋਲ ਰਤਨ ਔਰਤ ਦੇ ਜਾਨਣਾ ਚਾਹੋਗੇ ਕਿਹੜੇ ਕਿਹੜੇ ਹੈ? ਠੀਕ ਹੈ, ਦੋ ਅਨਮੋਲ ਰਤਨ ਦੋ ਗ੍ਰੰਥੀਆਂ ਨੇ, ਹਾਈਪੋਥੈਲਮਸ ਤੇ ਪਿਟਿਊਟਰੀ ਗਲੈਂਡ। ਇਹ ਦੋਨੇ ਦੇ ਦੋਨੇ ਤੁਹਾਡੇ ਕੰਨ ਦੇ ਕੋਲ ਪਲੇਸ ਨੇ, ਇਸ ਜਗ੍ਹਾ ਤੇ ਪਲੇਸ ਹੈ। ਹਾਈਪੋਥੈਲਮਸ ਉਹ ਗਲੈਂਡ ਹੈ ਜਿਹੜਾ ਅਗਰ ਸਵੇਰ ਉੱਠ ਕੇ ਕੋਈ ਵੀ ਇਨਸਾਨ ਦੋ ਵਜੇ, ਤਿੰਨ ਵਜੇ ਕਿਸੇ ਵੀ ਚੀਜ਼ ਦੀ ਰਿਵੀਜ਼ਨ ਕਰਦਾ, ਰਿਵਾਈਜ਼ ਕਰਦਾ, ਗੁਰਬਾਣੀ ਪੜ੍ਹਦਾ, ਕਿਤਾਬ ਪੜ੍ਹਦਾ, ਤਾਂ ਉਹ ਹਾਈਪੋਥੈਲਮਸ ਗਲੈਂਡ ਦੀ ਕੁਆਲਿਟੀ ਕਰਕੇ ਪੜ੍ਹਦਾ ਔਰ ਉਸ ਟਾਈਮ ਤੇ ਉਹੀ ਗਲੈਂਡ ਜ਼ਿਆਦਾ ਐਕਟਿਵ ਹੁੰਦਾ ਤੇ ਉਸ ਚੀਜ਼ ਦੀ ਸਮਝ ਤੁਹਾਨੂੰ ਜ਼ਿਆਦਾ ਆਉਂਦੀ ਹੈ। ਉਹ ਹਾਈਪੋਥੈਲਮਸ ਗਲੈਂਡ ਹੈ। ਪਲੱਸ ਇਹ ਹੈਗਾ ਕਮਾਂਡਰ ਸਾਰਿਆਂ ਦਾ। ਔਰਤ ਦੇ ਅੰਦਰ ਜਿੰਨੀਆਂ ਵੀ ਗ੍ਰੰਥੀਆਂ ਨੇ, ਹਾਈਪੋਥੈਲਮਸ, ਪਿਟਿਊਟਰੀ, ਪੈਨਕ੍ਰੀਆ, ਸਭ ਇਹ ਇਹਨੂੰ ਇਕੱਲਾ ਕਮਾਂਡ ਕਰਦਾ ਹੈ। ਇਹਦਾ ਨਾਲ ਸਹਿਯੋਗੀ ਹੈਗਾ ਪਿਟਿਊਟਰੀ ਗਲੈਂਡ। ਆਹ ਵਾ ਹਾਈਪੋਥੈਲਮਸ, ਠੀਕ ਹੈ, ਇਹਦੇ ਨਾਲ ਹੀ ਥੱਲੇ ਲਿਖਿਆ ਪਿਟਿਊਟਰੀ ਗਲੈਂਡ। ਇਹ ਦੋ ਅਨਮੋਲ ਰਤਨ ਨੇ ਔਰਤ ਦੇ। ਇਹ ਇਹ ਤੰਦਰੁਸਤ ਤਾਂ ਔਰਤ ਤੰਦਰੁਸਤ, ਇਹ ਸਹੀ ਗਲਤ ਇਹ ਵਿਗੜ ਗਏ ਤਾਂ ਔਰਤ ਦਾ ਪੂਰਾ ਸਰੀਰ ਕੈਂਸਰ ਤੱਕ ਦਾ ਮਾਹੌਲ ਇਹ ਬਣਵਾਉਂਦੇ ਨੇ ਬਾਅਦ ਚ। ਹੁਣ ਮੈਂ ਸਿੱਧਾ ਆਉਣ ਲੱਗਾ ਵਾਪਸ ਲਿਪਸਟਿਕ ਤੇ। ਜਦੋਂ ਲਿਪਸਟਿਕ ਲਗਾਈ ਜਾਂਦੀ ਹੈ ਤਾਂ ਸੈਕਿੰਡ ਦੇ ਕੁਛ ਛੋਟੇ ਤੋਂ ਛੋਟੇ ਸੂਖਸ਼ਮ ਹਿੱਸੇ ਦੇ ਵਿੱਚ ਉਹ ਬ੍ਰੇਨ ਤੇ ਅਟੈਕ ਕਰਦੀ ਹੈ ਤੇ ਬ੍ਰੇਨ ਤੇ ਜਿੱਥੇ ਅਟੈਕ ਕਰਦੀ ਹੈ ਉਹ ਆਹੀ ਦੋ ਅਨਮੋਲ ਰਤਨ ਨੇ, ਆਹੀ ਦੋ, ਪਿਚੂਟਰੀ ਤੇ ਹਾਈਪੋਥੈਲਮਸ। ਇਹ ਆਪਣਾ ਕੰਮ ਘਟਾ ਦਿੰਦੇ ਨੇ ਉਦੋਂ। ਹੁਣ ਜਦੋਂ ਇਹ ਕੰਮ ਘਟਾਉਂਦੇ ਨੇ ਤਾਂ ਫੋਲੀਕਲਸ ਦਾ ਓਵੂਲੇਟਰੀ ਫੇਸ ਤੱਕ ਜਾਣਾ, ਜਿਹੜਾ ਹੁਣੇ ਤੁਸੀਂ ਫੇਸ ਸਮਝਿਆ ਸੀ, ਸਰਦੀ ਰੁੱਤ ਤੋਂ ਬਸੰਤ ਰੁੱਤ ਆਉਣਾ ਤੇ ਬਸੰਤ ਰੁੱਤ ਤੋਂ ਗਰਮ ਰੁੱਤ ਆਉਣਾ, ਉਹ ਤਿੰਨੇ ਚੀਜ਼ਾਂ ਪ੍ਰਭਾਵਿਤ ਹੋ ਜਾਂਦੀਆਂ ਨੇ। ਤਾਂ ਪੀਰੀਅਡ ਸਾਈਕਲ ਵੀ ਵਿਗੜ ਗਿਆ, ਲੰਬਾ ਟਾਈਮ ਚਲਾ ਗਿਆ, ਓਵੂਲੇਟਰੀ ਭਾਵ ਕੰਸੀਵਿੰਗ ਦੀ ਜਿਹੜੀ ਸਿਚੁਏਸ਼ਨ ਸੀ ਉਹ ਵੀ ਵਿਗੜ ਗਈ, ਤਾਂ ਕੰਸੀਵਿੰਗ ਦੇ ਚਾਂਸਸ ਵੀ ਘਟ ਗਏ। ਇਹਦਾ ਮਤਲਬ ਕੀ ਹੋ ਗਿਆ? ਕੱਲੀ ਲਿਪਸਟਿਕ ਔਰਤ ਨੂੰ ਬਾਂਝ ਬਣਾ ਰਹੀ ਹੈ, ਕੱਲੀ ਲਿਪਸਟਿਕ ਇਨਫਰਟੀਲਿਟੀ ਵੱਲ ਲੈ ਕੇ ਜਾ ਰਹੀ ਹੈ ਔਰਤ ਨੂੰ, ਕੱਲੀ ਲਿਪਸਟਿਕ। ਕਿਉਂਕਿ ਜੋ ਚਾਰਟ ਬੋਲ ਰਿਹਾ, ਜੋ ਸਾਇੰਸ ਬੋਲ ਰਹੀ, ਜੋ ਇਹਨਾਂ ਦੇ ਕੰਮ ਬੋਲ ਰਿਹਾ ਦੋਨੋਂ ਅਨਮੋਲ ਰਤਨਾਂ ਦੇ, ਉਹਦਾ ਮਤਲਬ ਤਾਂ ਇਹੀ ਹੈ। ਔਰ ਜਿਹੜੀ ਚੀਜ਼ ਤੁਸੀਂ ਆਪਣੇ ਫੇਸ ਤੇ ਲਗਾ ਲਈ ਹੈ ਉਹ ਬਹੁਤ ਕੁਛ I think face ਤੇ ਲਗਾਉਣ ਵਾਲੀ ਕਿਹੜੀ ਕਿਹੜੀ ਚੀਜ਼ਾਂ, ਕੋਈ ਮੈਨੂੰ ਪੰਜ ਚੀਜ਼ਾਂ ਦੱਸ ਸਕਦੇ ਹੋ? ਇੱਧਰੋਂ ਪੁੱਛਦਾ। ਹਾਂਜੀ ਮੈਮ, ਮੇਕਅਪ ਹੀ ਨਹੀਂ ਕਰਦੇ, ਕਿਆ ਬਾਤ ਹੈ। ਭੈਣ ਜੀ ਨੇ ਕੰਮ ਖਤਮ ਕਰ ਦਿੱਤਾ, ਕਹਿੰਦੀ ਮੈਂ ਅੱਜ ਤੋਂ ਮੇਕਅਪ ਹੀ ਨਹੀਂ ਕਰਨਾ। ਹਾਂਜੀ, ਫਾਊਂਡੇਸ਼ਨ, ਯੈਸ, ਫਾਊਂਡੇਸ਼ਨ ਲਗਾਇਆ ਜਾਂਦਾ। ਮੈਨੂੰ ਨੌਲੇਜ ਨਹੀਂ ਹੈ, ਤੁਸੀਂ ਮੈਨੂੰ ਦੱਸਣਾ ਹੈ। ਫਾਊਂਡੇਸ਼ਨ, ਅੱਛਾ, ਹੋਰ ਕੀ ਹੁੰਦਾ? ਬਲਸ਼ਰ, ਕੰਸੀਲਰ, ਉਹ ਕਿੱਥੇ ਯੂਜ਼ ਕੀਤਾ ਜਾਂਦਾ?
ਅੱਛਾ, ਉਹ ਫਿਰ ਠੀਕ ਹੈ। ਇੱਕ ਹੋਰ ਹੁੰਦਾ ਹੈ ਆਈਲਾਈਨਰ, ਕੱਜਲ, ਹੋਰ ਹੋਰ ਮਸਕਾਰਾ। ਹਾਂ, ਬਿਲਕੁਲ ਬਿਲਕੁਲ। ਹੋਰ ਹੋਰ ਆਈ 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 ਸ਼ੈਡੋ, ਲਿਪਸਟਿਕ ਤੇ ਤਾਂ ਆ ਗਏ ਆਪਾਂ। Eye highlighter, highlighter, yes. Sunscreen, okay, yes. ਹਾਂਜੀ, ਮੋਇਸਚਰਾਈਜ਼ਰ, ਯੈਸ। ਹੋਰ? ਹਾਂਜੀ, ਪ੍ਰਾਈਮਰ, ਪ੍ਰਾਈਮਰ ਵੀ ਵੱਜਦਾ। ਅੱਛਾ, ਪ੍ਰਾਈਮਰ, ਫਿਰ ਏਸ਼ੀਅਨ ਪੇਂਟ। ਅੱਛਾ, ਇਸ ਤਰ੍ਹਾਂ ਹੈਗੇ ਹੈਂ। ਅੱਛਾ, ਬੇਸ ਵੀ ਹੁੰਦਾ। ਓਕੇ ਓਕੇ, ਦੀਵਾਰ ਵਾਲਾ ਪੂਰਾ ਮਟੀਰੀਅਲ ਕਹਿੰਦੇ ਲੱਗਦਾ ਹੈ। ਓਕੇ ਓਕੇ, then last ਤੇ ਜਦੋਂ ਪੂਰਾ ਫੰਕਸ਼ਨ ਅਟੈਂਡ ਕਰ ਲਿਆ, ਫਿਰ ਸ਼ਾਮ ਨੂੰ ਕੀ ਹੋਣਾ ਹੈ? ਵਾਸ਼। ਉਹ ਕਾਹਦੇ ਨਾਲ ਵਾਸ਼ ਹੁੰਦਾ ਭਲਾ? ਕਲੀਨਜ਼ਰ ਦੇ ਨਾਲ। ਉਹ ਹੋਰ ਹੋਰ ਕੀ ਲੱਗਦਾ ਹੈ ਕਲੀਨਜ਼ਰ ਤੋਂ ਬਾਅਦ? ਅੱਛਾ, ਸਾਰਾ ਦਿਨ ਸਾਰਾ ਫੁੱਲ ਲੋਡਡ ਕੈਮੀਕਲ ਲੋਡ ਕਰਨ ਤੋਂ ਬਾਅਦ ਸ਼ਾਮ ਨੂੰ ਜਦੋਂ ਕਲੀਨਜ਼ਰ ਲਾਉਣ ਤੋਂ ਬਾਅਦ ਮਾਤਾ ਜੀ ਪਤਾ ਕੀ ਕਰਦੇ ਸ਼ਾਮ ਨੂੰ? ਉਹ ਘਰੇ ਵਾਈਫ ਵੀ ਐਵੇਂ ਕਰਦੀ, ਮੈਂ ਦੇਖਿਆ, ਮੈਂ ਤਾਂ ਦੱਸ ਰਿਹਾ, ਪਰ ਮੈਂ ਥੋੜ੍ਹਾ ਨਾ ਲਾਉਣਾ। ਤਾਂ ਉਹ ਸ਼ਾਮ ਨੂੰ ਲਗਾ ਕੇ ਨਾ, ਉਹ ਕਹੋ ਐਲੋਵੇਰਾ ਜੈਲ ਲਗਾਓ, ਨੈਚੁਰਲ ਹੁੰਦੀ ਆ। ਮੈਂ ਕਿਹਾ ਲਾਓ। ਮੈਂ ਕਿਹਾ ਸਾਰਾ ਦਿਨ ਤਾਂ ਨੇਚਰ ਯਾਦ ਨਹੀਂ ਆਈ, ਸ਼ਾਮ ਨੂੰ ਐਲੋਵੇਰਾ ਜੈਲ ਯਾਦ ਆ ਗਈ। ਠੀਕ ਹੈ। ਸੋ ਸੋ ਆਹ ਜਿਹੜੇ ਚਾਰ ਫੇਸ ਹੈ ਨਾ, ਇਹਦੇ ਮੁਤਾਬਕ ਪਰਫਾਰਮੈਂਸ ਠੀਕ ਚੱਲ ਰਹੀ ਹੁੰਦੀ ਸਾਰਿਆਂ ਦੀ। ਇਹ ਚ ਪਤਾ ਹੀ ਨਹੀਂ ਹੈ ਸਵੇਰੇ ਕੀ ਹੈ, ਸ਼ਾਮ ਨੂੰ ਕੀ, ਦੁਪਹਿਰੇ ਕੀ ਹੈ। ਇੱਕ ਇਹ ਚੌਦਾਂ ਤਰ੍ਹਾਂ ਦੇ ਜਸਟ ਮੈਂ ਇੰਟਰੋਡਿਊਸ ਕਰਵਾਏ ਆ। ਟੋਟਲ ਬਾਰਾਂ ਹਜ਼ਾਰ ਕੈਮੀਕਲ ਹੈ। ਕਿੰਨੇ ਕੈਮੀਕਲ ਹੈ ਜੀ? ਬਾਰਾਂ ਹਜ਼ਾਰ ਸਾਡੀ ਆਰ ਐਂਡ ਡੀ 'ਚ ਸਾਹਮਣੇ ਆਏ ਆ। ਇਹ ਬਾਰਾਂ ਹਜ਼ਾਰ ਜਿਹੜੇ ਕੈਮੀਕਲਸ ਨੇ, ਇਹਨਾਂ ਦੇ ਵਿੱਚੋਂ ਉਹ ਕਹਿੰਦੇ ਵੀਹ ਪਰਸੈਂਟ ਕੈਮੀਕਲ ਉਹ ਆ ਜਿਹੜੇ ਸਾਨੂੰ ਖਤਰਨਾਕ ਨਹੀਂ ਲੱਗੇ। ਉਹ ਖਤਰਨਾਕ ਤਾਂ ਨਹੀਂ ਲੱਗੇ, ਕਹਿੰਦੇ ਤਿੰਨ ਸੌ ਲੋਕਾਂ ਤੇ ਅਸੀਂ ਪ੍ਰੈਕਟੀਕਲ ਕੀਤਾ ਸੀ ਤੇ ਉਹਨੂੰ ਤਾਂ ਕੁਝ ਨਹੀਂ ਹੋਇਆ, ਇਸ ਕਰਕੇ ਇਹਨਾਂ ਨੂੰ ਕਹਿੰਦੇ ਇਸ ਕੈਟਾਗਰੀ 'ਚ ਪਾ ਲਓ। ਬਾਕੀ ਅੱਸੀ ਪਰਸੈਂਟ ਉਹ ਨੇ ਜਿਹੜੇ ਖਤਰਨਾਕ ਨੇ, ਜਿਨ੍ਹਾਂ 'ਚ ਕਾਰਸੀਨੋਜਨ ਭਾਵ ਕੈਂਸਰ ਤੱਤ ਵਧਾਉਣ ਵਾਲੇ ਗੁਣ ਪਾਏ ਗਏ ਨੇ। ਬਾਕੀ ਅੱਸੀ ਪਰਸੈਂਟ ਉਹ ਹੈ। ਤੇ ਹੁਣ ਟੋਟਲ ਹੈਗੇ ਬਾਰਾਂ ਹਜ਼ਾਰ। ਤੇ ਮੈਨੂੰ ਦੱਸੋ ਕਿਹੜੀ ਫੀਮੇਲ ਕਿਹੜੀ ਫੀਮੇਲ ਨੂੰ ਇਹ ਪਤਾ ਹੈਗਾ ਕਿ ਮੈਂ ਜਦੋਂ ਕਾਸਮੈਟਿਕ ਯੂਜ਼ ਕਰ ਰਹੀ ਹਾਂ ਤਾਂ ਉਹਦੇ 'ਚ ਜਿਹੜੇ ਅੱਸੀ ਪਰਸੈਂਟ, ਬਾਰਾਂ ਹਜ਼ਾਰ ਜਿਹੜੇ ਅੱਸੀ ਪਰਸੈਂਟ ਕੈਮੀਕਲ ਹੈ, ਉਹ ਮੇਰੇ ਕਿਹੜੇ ਕਿਹੜੇ ਜਗ੍ਹਾ ਦੇ ਉੱਤੇ ਹੈਗੇ ਆ? ਜਸਟ ਮੈਂ ਉਹਦੇ ਆ ਦੇਖੋ, ਜਿਵੇਂ ਨੇਲ ਪਾਲਿਸ਼ ਹੈ, ਨੇਲ ਪਾਲਿਸ਼ ਦੇ ਵਿੱਚ ਬੈਂਜੋਫਿਨੋਲ ਨਾਮ ਦਾ ਜਿਹੜਾ ਕਿ ਕੈਮੀਕਲ ਪੈਂਦਾ। ਤਾਂ ਇਹ ਪ੍ਰੋਪਰ ਚਾਰਟ ਹੈ।
ਇਹ ਪ੍ਰੋਪਰ ਚਾਰਟ ਹੈਗਾ। ਹੁਣ ਮੈਂ ਤੁਹਾਨੂੰ ਸ਼ਾਰਟ 'ਚ ਦੱਸ ਦਿੰਦਾ ਹੈਗਾ। ਇਹ ਸਾਰੇ ਉਹ ਨੇ ਜਿਹਦੇ ਨਾਲ ਬ੍ਰੈਸਟ ਕੈਂਸਰ ਹੋਣਾ ਹੀ ਹੋਣਾ ਹੈ, ਇਹ ਸਾਰੇ ਉਹ ਨੇ। ਜਿਹਦੇ ਨਾਲ ਫਾਈਬਰੋਇਡ ਨੇ ਤੇਜ਼ੀ ਨਾਲ ਵਧਣਾ ਹੀ ਵਧਣਾ ਨੇ, ਇਹ ਸਾਰੇ ਉਹ ਨੇ, ਅਸੀਂ ਉਹ ਕੱਢੇ ਆ। ਹੁਣ ਮੈਂ ਤੁਹਾਨੂੰ ਦੱਸੂਗਾ ਕਿੱਥੇ ਕਿੰਨਾ ਕਿੰਨਾ ਚ ਪਾਉਂਦੇ ਆ। ਇਹ ਜਿਹੜੇ ਜਿਹੜੇ ਚੌਦਾਂ ਮੈਂ ਅਸੀਂ ਮੁੱਖ ਕੱਢੇ ਆ, ਇਹ ਉਹ ਨੇ ਜਿਹਨਾਂ ਜਿਹਨਾਂ ਚ ਪੈਂਦੇ ਨੇ, ਤੇ ਇਹਨਾਂ ਦਾ ਮੇਨ ਕੰਮ ਹੀ ਹੈ ਬ੍ਰੈਸਟ ਕੈਂਸਰ ਦੇ ਪਰਸੈਂਟੇਜ ਨੂੰ ਵਧਾਉਣਾ, ਫਾਈਬਰੋਇਡ ਨੂੰ ਹੋਰ ਵਧਾਉਣਾ, ਹਾਈਪੋਥੈਲਮਸ ਤੇ ਪਿਟਿਊਟਰੀ ਗਲੈਂਡ ਦੇ ਫੰਕਸ਼ਨ ਨੂੰ ਡਿਸਟਰਬ ਕਰਨਾ, ਮਾਈਗ੍ਰੇਨ, ਲੋ ਬੀਪੀ, ਲਕੋਰੀਆ ਦੀ ਸਮੱਸਿਆ, ਵਿਟਾਮਿਨ ਡੀ ਤੇ ਕੈਲਸ਼ੀਅਮ ਨੂੰ ਘਟਾਉਣਾ। ਇਹ ਸਾਰਾ ਕੁਝ ਇਸ ਇਹਨੂੰ ਯੂਜ਼ ਕਰਨ ਤੋਂ ਬਾਅਦ ਫੰਕਸ਼ਨ 'ਚ ਪਰਿਵਰਤਨ ਆਉਂਦਾ ਹੈ। ਹੁਣ ਇਹ ਕਿਉਂਕਿ ਇੰਗਲਿਸ਼ 'ਚ ਹੈ ਤਾਂ ਟੈਕਨੀਕਲ ਹੋ ਜਾਂਦੇ ਆ, ਤਾਂ ਅਸੀਂ ਸਿਰਫ ਚੌਦਾਂ, ਮੈਂ ਤੁਹਾਨੂੰ ਜਸਟ ਰੈਫਰੈਂਸ ਦੱਸਦਾ। ਨੇਲ ਪਾਲਿਸ਼ ਦੇ ਵਿੱਚ ਇੱਕ ਪੈਂਦਾ ਇਹਨਾਂ ਦੇ ਵਿੱਚੋਂ, ਬਟ ਮਸਲਾ ਕੀ ਹੈ, ਮੈਂ ਤੁਹਾਨੂੰ ਉਹ ਦੱਸ ਰਿਹਾ ਜਿਨ੍ਹਾਂ ਦਾ ਕੰਮ ਹੈ ਸਰੀਰ ਦੇ ਵਿੱਚ ਕੈਂਸਰ ਕਰਨਾ ਹੀ ਕਰਨਾ ਹੈ, ਇਹ ਉਹ ਨੇ। ਔਰ ਇਹ ਤੋਂ ਮੈਂ ਟੈਸਟ ਵੀ ਦੱਸੂਗਾ, ਜਿਹੜੀਆਂ ਫੀਮੇਲਸ ਕਾਸਮੈਟਿਕ ਯੂਜ਼ ਕਰ ਰਹੀਆਂ, ਆਪਣਾ ਉਹ ਟੈਸਟ ਹਰ ਛੇ ਮਹੀਨੇ ਬਾਅਦ ਕਰਾਉਂਦੇ ਰਹੋ, ਕਿਉਂਕਿ ਉਹ ਟੈਸਟ ਹੈ ਹੀ ਇਹਦੇ ਵਿੱਚ ਇਸੇ ਨਾਲ ਰਿਲੇਟਡ ਕਿ ਕੈਂਸਰ ਕਿਹੜੇ ਪਾਸੇ ਨੂੰ ਆ ਰਿਹਾ। ਮੈਂ ਕੋਈ ਕਿਸੇ ਨੂੰ ਡਰਾ ਨਹੀਂ ਰਿਹਾ, ਲੇਕਿਨ ਨੱਬੇ percent females breast cancer, fibroid, cyst, lipoma, lupus, body ਦੇ ਵਿੱਚ ਬ੍ਰੇਨ ਟਿਊਮਰ, ਲੀਵਰ ਦੇ ਨਾਲ ਸੰਬੰਧਿਤ, ਚਮੜੀ ਨਾਲ ਸੰਬੰਧਿਤ, ਆਟੋਇਮਿਊਨ ਨਾਲ ਸੰਬੰਧਿਤ ਜਿਹੜੇ ਰੋਗਾਂ ਨੂੰ ਲੈ ਕੇ ਅੱਜ ਹਸਪਤਾਲਾਂ ਦੇ ਹਸਪਤਾਲ ਭਰੇ ਆ, ਲੇਕਿਨ ਉਹਦੇ ਪਿੱਛੇ ਜਿਹੜਾ ਰੀਜ਼ਨ ਹੈਗਾ ਉਹ ਉਹ ਇਹ ਅਲੱਗ-ਅਲੱਗ ਜਗ੍ਹਾ ਤੇ ਕੈਮੀਕਲਸ ਬਣ ਰਹੇ ਨੇ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਨੇਲ ਪਾਲਿਸ਼ ਦੇ ਵਿੱਚ ਇੱਕ ਇੱਕ ਪਾਇਆ ਜਾਂਦਾ ਹੈ। ਇਹਦਾ ਮਤਲਬ ਕੀ ਹੈਗਾ ਕਿ ਉਹ ਇੱਕ ਬੀਜ ਹੈ, ਕਿਉਂਕਿ ਕੁਦਰਤੀ ਸਿਹਤ ਵਿਗਿਆਨ ਦੇ ਮੁਤਾਬਕ ਰੂਲ ਕੀ ਆ? ਜਿਹੜੀ ਚੀਜ਼ ਤੁਸੀਂ ਖਾ ਨਹੀਂ ਸਕਦੇ ਉਹ ਚਮੜੀ ਤੇ, ਜਿਹੜੀ ਖਾ ਨਹੀਂ ਸਕਦੇ ਉਹ ਚਮੜੀ ਤੇ ਲਗਾ ਨਹੀਂ ਸਕਦੇ, ਇਹ ਰੂਲ ਹੈ।